Hello everyone, welcome to Sargun's Kitchen. ਅੱਜ ਸਰਗੁਣ ਦੇ ਕਿਚਨ ਵਿੱਚ ਬਣਿਆ ਸੀ ਸਾਬੂਦਾਨੇ ਦਾ ਬਹੁਤ ਹੀ ਹੈਲਦੀ ਬ੍ਰੇਕਫਾਸਟ। ਦੇਖੋ ਕਿੰਨਾ ਵਧੀਆ ਸਾਡਾ ਸਾਬੂਦਾਨਾ ਖਿੜੇ ਖਿੜੇ ਬਣਿਆ ਵਾ। ਤੇ ਚਲੋ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਬਣਾਉਣਾ। ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖੋਗੇ ਤਾਂ ਤੁਹਾਡਾ ਸਾਬੂਦਾਨਾ ਵੀ ਬਹੁਤ ਖਿੜਿਆ ਖਿੜਿਆ ਬਣੇਗਾ, ਚਿਪਕੇਗਾ ਬਿਲਕੁਲ ਵੀ ਨਹੀਂ ਆਪਸ ਵਿੱਚ। ਇਹਨੂੰ ਬਣਾਉਣ ਵਾਸਤੇ ਇੱਕ ਕੱਪ ਮੈਂ ਸਾਬੂਦਾਨਾ ਲਿਆ। ਸਾਬੂਦਾਨੇ ਨੂੰ ਮੈਂ ਚੰਗੀ ਤਰ੍ਹਾਂ ਦਾਲ ਚਾਵਲ ਜਿਵੇਂ ਆਪਾਂ ਸਾਫ਼ ਕਰਦੇ ਹਾਂ, ਉਸ ਤਰ੍ਹਾਂ ਸਾਫ਼ ਕਰ ਲਿਆ, ਕਿਉਂਕਿ ਇਹਦੇ ਵਿੱਚ ਛੋਟੇ ਛੋਟੇ ਚਿੱਟੇ ਰੰਗ ਦੇ ਪੱਥਰ ਹੁੰਦੇ ਆ। ਸਾਫ਼ ਕਰਨ ਤੋਂ ਬਾਅਦ ਇਹਨੂੰ ਮੈਂ ਦੋ ਵਾਰੀ ਧੋ ਲਿਆ ਸੀ ਚੰਗੀ ਤਰ੍ਹਾਂ। ਧੋਣ ਤੋਂ ਬਾਅਦ ਇਹਨੂੰ ਮੈਂ ਇਸੇ ਥਾਲੀ ਦੇ ਵਿੱਚ ਹੀ ਦੋ ਘੰਟੇ ਵਾਸਤੇ ਭਿਉਂ ਕੇ ਰੱਖ ਦੇਵਾਂਗੀ, ਤਾਂ ਕਿ ਸਾਡਾ ਜਿਹੜਾ ਸਾਬੂਦਾਨਾ ਵਾ ਉਹ ਚੰਗੀ ਤਰ੍ਹਾਂ ਫੁੱਲ ਜਾਏ। ਇਹਦੇ ਵਿੱਚ ਪਾਉਣ ਵਾਸਤੇ ਮੈਂ ਉਬਲੇ ਹੋਏ ਦੋ ਆਲੂ, ਤਿੰਨ ਟਮਾਟਰ, ਮੂੰਗਫਲੀ ਦੇ ਦਾਣੇ, ਹਰੀ ਮਿਰਚ, ਕੜੀ ਪੱਤਾ ਤੇ ਸਾਬੂਦਾਨਾ ਲਿਆ ਸੀ। ਦੋ ਘੰਟੇ ਬਾਅਦ ਸਾਡਾ ਸਾਬੂਦਾਨਾ ਪੂਰ ਚੰਗੀ ਤਰ੍ਹਾਂ ਫੁੱਲ ਗਿਆ। ਇਹਨੂੰ ਇਹਦੇ ਵਿੱਚ ਛਾਨਣੀ 'ਚ ਮੈਂ ਛਾਣ ਲਿਆ ਤੇ ਟੂਟੀ ਥੱਲੇ ਜਿਹੜੇ ਆਪਣੇ ਸਿੰਕ ਲੱਗਾ ਹੁੰਦਾ ਕਿਚਨ 'ਚ, ਚੰਗੀ ਤਰ੍ਹਾਂ ਧੋ ਲਿਆ, ਤਾਂ ਕਿ ਇਹਦੇ ਵਿੱਚੋਂ ਵਾਈਟ ਜਿਹੜਾ ਹੁੰਦਾ ਪਾਰਟ, ਥੋੜ੍ਹਾ ਪਾਊਡਰ ਜਿਹਾ ਹੁੰਦਾ, ਉਹ ਚੰਗੀ ਤਰ੍ਹਾਂ ਨਿਕਲ ਜਾਏ, ਕਿਉਂਕਿ ਉਹੀ ਇਹਨੂੰ ਜ਼ਿਆਦਾਤਰ ਚਿਪਕੂ ਚਿਪਕੂ ਜਿਹਾ ਬਣਾ ਦਿੰਦਾ ਵਾ, ਚਿਪਕ ਜਾਂਦਾ ਉਸੇ ਕਰਕੇ। ਤੇ ਅੱਧੇ ਘੰਟੇ ਵਾਸਤੇ ਆਪਾਂ ਇਹਨੂੰ ਸਾਈਡ 'ਤੇ ਰੱਖ ਦਾਂਗੇ। ਇਹ ਸਭ ਕਰਨ ਤੋਂ ਬਾਅਦ ਮੈਂ ਕੜਾਹੀ ਲਈ, ਕੜਾਹੀ ਦੇ ਵਿੱਚ ਮੈਂ ਤੇਲ ਪਾਇਆ। ਤੇਲ ਪਾਉਣ ਤੋਂ ਬਾਅਦ ਇੱਕ ਚਮਚਾ ਜ਼ੀਰਾ ਤੇ ਥੋੜ੍ਹੇ ਜਿਹੇ ਆਪਾਂ ਮੂੰਗਫਲੀ ਦੇ ਦਾਣੇ ਜਿਹੜੇ ਕੱਚੇ ਸੀ, ਉਹ ਮੈਂ ਪਾ ਕੇ ਚੰਗੀ ਤਰ੍ਹਾਂ ਭੁੰਨ ਲਵਾਂਗੀ। ਉਸ ਤੋਂ ਬਾਅਦ ਮੈਂ ਇੱਕ ਚਮਚਾ ਧਨੀਆ ਪਾਊਡਰ ਪਾਇਆ ਤੇ ਕੜੀ ਪੱਤਾ ਵੀ ਨਾਲ ਹੀ ਪਾ ਦਿੱਤਾ ਸੀਗਾ। ਕੜੀ ਪੱਤਾ ਪਾਉਣ ਤੋਂ ਬਾਅਦ ਇਹਨੂੰ ਮੈਂ ਤਿੰਨ ਟਮਾਟਰ ਜਿਹੜੇ ਮੈਂ ਬਰੀਕ ਬਰੀਕ ਕੱਟ ਕੇ ਰੱਖੇ ਸੀ, ਉਹ ਇਹਦੇ ਵਿੱਚ ਪਾ ਦਿੱਤੇ ਤੇ ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਮੈਂ ਇਹਨਾਂ ਦੇ ਵਿੱਚ ਨਮਕ ਪਾਇਆ। ਸਵਾਦ ਦੇ ਅਨੁਸਾਰ ਤੁਸੀਂ ਨਮਕ ਪਾ ਸਕਦੇ ਹੋ, ਜਿੰਨਾ ਤੁਸੀਂ ਸਾਬੂਦਾਨਾ ਲੈ ਰਹੇ ਹੋ ਉਸ ਹਿਸਾਬ ਨਾਲ। ਦੋ ਤਿੰਨ ਹਰੀਆਂ ਮਿਰਚਾਂ ਬਰੀਕ ਕੱਟ ਕੇ ਪਾਈਆਂ ਤੇ ਕਲਰ ਵਾਸਤੇ ਮੈਂ ਦੇਗੀ ਮਿਰਚ ਪਾਈ ਸੀ। ਇਹਦੇ ਨਾਲ ਕਲਰ ਇਹਦਾ ਬਹੁਤ ਹੀ ਵਧੀਆ ਸੋਹਣਾ ਬਣ ਕੇ ਤਿਆਰ ਹੁੰਦਾ ਵਾ ਕਲਰ। ਜਦੋਂ ਤੇਲ ਛੱਡ ਦਿੱਤਾ, ਇਹਦੇ ਵਿੱਚ ਫਿਰ ਮੈਂ ਜਿਹੜੇ ਦੋ ਬੋਇਲਡ ਆਲੂ ਸੀ ਮੀਡੀਅਮ ਸਾਈਜ਼ ਦੇ, ਉਹਨਾਂ ਨੂੰ ਮੈਂ ਵਿੱਚ ਪਾਤਾ ਛੋਟਾ ਛੋਟਾ ਕੱਟ ਕੇ। ਤੁਸੀਂ ਚਾਹੋ ਤੇ ਕੱਚੇ ਆਲੂ ਵੀ ਪਾ ਸਕਦੇ ਹੋ, ਲੇਕਿਨ ਉਬਲੇ ਹੋਏ ਆਲੂਆਂ ਦਾ ਟੇਸਟ ਜ਼ਿਆਦਾ ਵਧੀਆ ਆਉਂਦਾ ਵਾ। ਜਦੋਂ ਸਾਡੇ ਆਲੂ ਵੀ ਚੰਗੀ ਤਰ੍ਹਾਂ ਫਰਾਈ ਹੋ ਗਏ, ਉਸ ਤੋਂ ਬਾਅਦ ਜਿਹੜਾ ਮੈਂ ਸਾਬੂਦਾਨਾ ਛਾਨਣੀ 'ਚ ਰੱਖਿਆ ਸੀ, ਉਹ ਇਹਦੇ ਵਿੱਚ ਪਾਤਾ। ਦੇਖੋ, ਬਿਲਕੁਲ ਵੀ ਇਹਦੇ ਵਿੱਚ ਛਾਨਣੀ 'ਚ ਪਾਣੀ ਨਹੀਂ ਸੀ ਹੈਗਾ। ਸਾਬੂਦਾਨਾ ਕਿੰਨਾ ਇੱਕਦਮ ਸੁੱਕਾ ਸੁੱਕਾ ਸਾਡਾ ਹੈਗਾ ਵਾ ਤੇ ਬਿਲਕੁਲ ਵੀ ਨਾਲ ਵੀ ਟੱਚ ਨਹੀਂ ਹੋ ਰਿਹਾ। ਤੇ ਦੇਖੋ, ਦੇਖਣ 'ਚ ਹੀ ਪਤਾ ਲੱਗਦਾ ਹੋਏਗਾ ਕਿੰਨਾ ਖਿੜਿਆ ਖਿੜਿਆ ਵੱਖਰਾ ਵੱਖਰਾ ਹੈਗਾ ਵਾ। ਇਸ ਤਰ੍ਹਾਂ ਆਪਾਂ ਇਹਨੂੰ ਤਿੰਨ ਚਾਰ ਮਿੰਟ ਸਲੋ ਗੈਸ ਦੇ ਉੱਪਰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦੇਖੋ, ਬਿਲਕੁਲ ਵੀ ਨਾਲ ਵੀ ਨਹੀਂ ਚਿਪਕਦਾ ਪਿਆ, ਅਲੱਗ-ਅਲੱਗ ਦਾਣਾ ਹੈਗਾ ਵਾ। ਬਾਅਦ ਵਿੱਚ ਇਹਨੂੰ ਮੈਂ ਧਨੀਏ ਦੇ ਨਾਲ ਗਾਰਨਿਸ਼ ਕੀਤਾ। ਗਾਰਨਿਸ਼ ਕਰਨ ਤੋਂ ਬਾਅਦ ਇਹਨੂੰ ਮੈਂ ਫਿਰ ਸਰਵ ਕਰ ਦਿੱਤਾ ਸੀਗਾ ਤੇ ਸਾਬੂਦਾਨਾ ਬਹੁਤ ਹੀ ਵਧੀਆ ਸਾਡਾ ਤਿਆਰ ਹੋਇਆ ਸੀ। ਦੇਖੋ ਕਿੰਨਾ ਵਧੀਆ ਸਾਬੂਦਾਨਾ ਦੇਖਣ 'ਚ ਹੀ ਲੱਗਦਾ ਪਿਆ ਹੈ। ਤੁਸੀਂ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਦੇਖੋ, ਕਦੀ ਵੀ ਤੁਹਾਡਾ ਜਿਹੜਾ ਸਾਬੂਦਾਨਾ ਵਾ ਨਾਲ ਚਿਪਕਿਆ ਨਹੀਂ ਬਣੇਗਾ। ਜਿਹੜਾ ਇਹ 'ਚ ਪਾਊਡਰ ਹੁੰਦਾ ਵਾਈਟ ਵਾਈਟ ਜਿਹਾ, ਉਹ ਇਹਨੂੰ ਚਿਪਕਾਉਂਦਾ ਵਾ। ਉਹ ਟੂਟੀ ਥੱਲੇ ਰੱਖ ਕੇ ਆਪਾਂ ਇਹਨੂੰ ਇੱਕਦਮ ਸਾਫ਼ ਕਰ ਲਾਂਗੇ ਤੇ ਅੱਧੇ ਕੁ ਘੰਟੇ ਵਾਸਤੇ ਫਿਰ ਇਹਨੂੰ ਵੱਖਰਾ ਕਰਕੇ ਰੱਖ ਦਾਂਗੇ। ਤੇ ਦੇਖੋ, ਕਿੰਨਾ ਵਧੀਆ ਸਾਡਾ ਤਿਆਰ ਹੋਇਆ ਸਾਬੂਦਾਨਾ। ਜੇ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਈ ਹੋਵੇ ਤੇ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਤੁਸੀਂ ਵੀ ਇੱਕ ਵਾਰੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। Thank you.